ਸ਼ੌਕੀਨ ਆ ਜਿਹੜੇ ਬੰਦੇ ਜਿਨ੍ਹਾਂ ਨੂੰ ਸ਼ੂਗਰ ਨਹੀਂ ਗੀ, ਮਿੱਠਾ ਜਿਨ੍ਹਾਂ ਨੂੰ ਖਾਣਾ ਪਸੰਦ ਆ ਵੀ ਰਾਤ ਨੂੰ ਕੋਈ ਚੀਜ਼ ਚਾਹੀਦੀ ਮਿੱਠੀ, ਤਾਂ ਉਹਨਾਂ ਲਈ ਤਾਂ ਇਹ ਅੰਮ੍ਰਿਤ ਆ ਜੀ।
ਹਾਂ, ਅੱਛਾ ਅੱਛਾ ਅੱਛਾ,
ਤੁਸੀਂ ਦੇਸੀ ਚਾਹ ਜਿਹੜੀ ਇਹ ਕਹਿ ਦਿੰਦੇ ਆ ਕਾੜਾ, ਉਹਦੇ ਵਿੱਚ ਪਾ ਸਕਦੇ ਆ, ਅਤੇ ਬਦਾਮ ਰਗੜੇ 'ਚ ਪਾਉਂਦੇ ਆ ਇਹਨੂੰ।
ਹਾਂਜੀ ਹਾਂਜੀ, ਠੀਕ, ਅੱਛਾ,
ਕਈ ਕੰਬੀਨੇਸ਼ਨਸ ਹੁੰਦੇ ਆ ਦਵਾਈਆਂ ਜਦੋਂ ਬਣਦੀਆਂ ਨਾ, ਉਹਦੇ ਕੰਬੀਨੇਸ਼ਨਸ ਦੇ ਵਿੱਚ ਇਹ ਪੈਂਦੇ ਆ।
ਹੂੰ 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 ਹੂੰ,
ਆਯੁਰਵੈਦ ਦੇ ਵਿੱਚ ਗੁਰੂਕੁਲ ਦੇ ਵਿੱਚ ਜਦੋਂ ਤੁਸੀਂ ਜਾਓਗੇ, ਸਿੱਖੋਗੇ ਗੁਰੂਆਂ ਤੋਂ, ਅਸੀਂ ਨਾ ਰਿਸਪੈਕਟ ਨਾਲ ਪਹਿਲਾਂ ਮੱਥਾ ਟੇਕ ਕੇ ਉਸ ਚੀਜ਼ ਦੇ ਬਾਅਦ ਅਰਦਾਸ ਕਰਕੇ, ਮਤਲਬ ਕਿ ਫਿਰ ਪਹਿਲੀ ਗੱਲ ਤਾਂ ਇਹ ਭਾਵਨਾ ਦੇ ਨਾਲ ਤੋੜੀਦਾ।
ਹਾਂਜੀ, ਹੂੰ ਹੂੰ,
ਤੁਸੀਂ ਖਾ ਕੇ ਦੇਖੋਗੇ ਭਾਜੀ, ਬਾਜ਼ਾਰ ਵਾਲਾ ਭੁੱਲ ਜਾਓਗੇ।
ਬਿਲਕੁਲ ਮੈਂ ਖਾਧਾ, ਜਿੱਦਾਂ ਹੁਣ ਤੁਸੀਂ ਮੈਨੂੰ ਟੇਸਟ ਕਰਾਇਆ ਹੀ ਆਹ ਵਾਲਾ।
ਬਿਲਕੁਲ ਕਾਹਲਾ ਨਹੀਂ ਪੈਣਾ ਚਾਹੀਦਾ ਬੰਦੇ ਨੂੰ, ਥੋੜ੍ਹਾ ਦਿਨ ਲੱਗਦੇ।
ਠੀਕ ਆ, ਠੀਕ ਆ,
ਜਿਹੜੀ ਡਰਾਈਨੈਸ ਹੋ ਗਈ ਹੈ ਨਾ, ਉਹਨੂੰ ਨੂੰ ਲੁਬਰੀਕੇਟ ਕਰਨਾ, ਉਹਨੂੰ ਤਰ ਕਰਨਾ।
ਹੂੰ ਹੂੰ ਹੂੰ, ਅੱਛਾ ਅੱਛਾ
ਫਿਰ ਇਹਦੇ ਵਿੱਚ ਤਾਕਤ ਆ, ਇਹਦੇ ਵਿੱਚ ਸਨਿਗਧਤਾ ਹੁੰਦੀ ਆ ਇਹਦੇ ਵਿੱਚ। ਜਿੱਦਾਂ ਹੁਣ ਸਾਡੇ ਪੁਰਾਣੇ ਬਜ਼ੁਰਗ ਨਾ ਅਚਾਰ ਬਣਾਉਂਦੇ ਸੀ, ਦਾਦੀਆਂ ਨਾਨੀਆਂ, ਉਹ ਦੇਖ ਲਓ ਉਹ ਵੀ ਕਿੰਨਾ ਚਿਰ ਨਿਕਲ ਜਾਂਦਾ ਸੀ ਅੰਬ ਦਾ ਅਚਾਰ, ਉਹ 'ਚ ਕਿਹੜਾ ਉਹ ਪ੍ਰੀਜ਼ਰਵੇਟਿਵ ਪਾਉਂਦੇ ਸੀਗੇ।
ਅੱਛਾ, ਉਹ ਵਧੀਆ ਟੇਸਟ। ਹੂੰ ਹੂੰ, ਬਿਲਕੁਲ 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 ਬਿਲਕੁਲ,
ਇਹਦੇ ਨਾਲ ਖੂਨ ਜਿਹੜਾ ਸਾਫ਼ ਹੁੰਦਾ ਅਤੇ ਖੂਨ ਬਣਦਾ ਵੀ ਆ, ਅਤੇ ਪਿੱਤ ਨੂੰ ਥੋੜ੍ਹਾ ਸ਼ਾਂਤ ਕਰਦੀ ਆ, ਪਿੱਤ ਜਿਹਨਾਂ ਦਾ ਵਧਿਆ ਹੁੰਦਾ।
ਅੱਛਾ, ਠੀਕ ਆ, ਹੂੰ ਹੂੰ,
ਵਧੀਆ ਚੀਜ਼ ਆ, ਮਨ ਨੂੰ ਚਿੱਤ ਨੂੰ ਖੁਸ਼ ਜਿਹਾ ਕਰਦਾ, ਨੀਂਦ ਬਹੁਤ ਜ਼ਬਰਦਸਤ ਵਧੀਆ ਅਤੇ ਤਸੱਲੀ ਵਾਲੀ ਆਉਂਦੀ ਬੰਦੇ ਨੂੰ, ਬੜਾ ਆਨੰਦ ਜਿਹਾ ਚੀਜ਼ ਆ।
ਅੱਛਾ ਜੀ, ਠੀਕ ਹੈ ਠੀਕ ਹੈ। ਤੇ ਕੀ ਇਹ ਸ਼ੂਗਰ ਵਾਲਿਆਂ ਨੂੰ ਵੀ ਖਾਣਾ ਚਾਹੀਦਾ ਨੇ?
ਜਦੋਂ ਮੰਨ ਲਓ ਤੁਹਾਨੂੰ ਲੱਗੇ ਵੀ ਕਣੀਆਂ ਜਾਂ ਸਵੇਰ ਦੇ ਟਾਈਮ 'ਤੇ ਤਰੇਲ ਪਈ ਆ, ਉਦੋਂ ਤੁਸੀਂ ਫੁੱਲ ਨਹੀਂ ਤੋੜਨੇ।
ਹੂੰ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਅਮਨਦੀਪ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋਇਆ ਹਾਂ ਤੇ ਅੱਜ ਮੈਂ ਬੈਠਾ ਹਾਂ ਰਣਜੋਤ ਭਾਜੀ ਹੁਣਾਂ ਦੇ ਘਰ। ਤੁਸੀਂ ਮੇਰੇ ਪਿਛਲੇ ਵਲੌਗਸ ਵਿੱਚ ਦੇਖਿਆ ਹੋਣਾ ਰਣਜੋਤ ਭਾਜੀ ਹੁਣਾਂ ਨੂੰ। ਤੁਸੀਂ ਮੈਨੂੰ ਪਿਛਲੀ ਵਾਰ ਦੱਸਿਆ ਕਿ ਤੁਹਾਡੀ ਏਜ ਹੈਗੀ ਪੱਚੀ ਸਾਲ,
ਹਾਂਜੀ,
ਤੇ ਜਿੱਥੋਂ ਤੱਕ ਮੈਂ ਜਾਣਕਾਰੀ ਰੱਖਦਾ ਕਿ ਵੀ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ ਸ਼ਾਇਦ ਤੁਸੀਂ ਸਭ ਤੋਂ ਛੋਟੇ ਆਯੁਰਵੈਦਿਕ ਐਕਸਪਰਟ ਆ ਛੋਟੀ ਉਮਰ ਦੇ।
ਹੋ ਸਕਦਾ ਕੋਈ ਹੋਰ ਵੀ ਹੋਵੇ ਪਰ ਹਾਂਜੀ
ਨਹੀਂ, ਮੈਨੂੰ ਲੱਗਦਾ ਕਿਉਂਕਿ ਮੈਂ ਜਿੰਨਿਆਂ ਨੂੰ ਮਿਲਿਆ ਜਾਂ ਆਲੇ ਦੁਆਲੇ ਜਾਣਿਆ ਜਾਂ ਆਨਲਾਈਨ ਵੀ ਕਦੀ ਦੇਖਿਆ, ਮੇਰੀ ਜਿੱਦਾਂ ਜਿੰਨੀ ਕੁ ਮੈਨੂੰ ਨੌਲੇਜ ਉਸ ਹਿਸਾਬ ਨਾਲ, ਤੇ ਇੱਕ ਬਹੁਤ ਵਧੀਆ, ਮੈਂ ਪਹਿਲਾਂ ਵੀ ਆਪਣੇ ਵਲੌਗਸ ਦੇ ਵਿੱਚ ਆਪਣੇ ਵਿਊਅਰਸ ਨੂੰ ਦੱਸਿਆ ਸੀਗਾ ਕਿ ਇੱਕ ਬਹੁਤ ਵੱਡੀ ਇਹ ਮਤਲਬ ਕਿ ਗੱਲ ਆ ਕਿ ਜਦੋਂ ਇੱਕ ਇਸ ਉਮਰ ਦੇ ਵਿੱਚ, ਇੰਨੀ ਛੋਟੀ ਉਮਰ ਦੇ ਵਿੱਚ ਇੱਕ ਆਯੁਰਵੈਦ ਦਾ ਜਾਣਨ ਦਾ, ਆਯੁਰਵੇਦ ਨੂੰ ਜਾਣਨ ਦਾ ਇੰਟਰਸਟ ਰੱਖਣਾ, ਜਾਣਨਾ, ਸਟੱਡੀ ਕਰਨਾ ਬੜੀ ਵੱਡੀ ਗੱਲ ਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਇਹ ਮਤਲਬ ਹੋਰਾਂ ਨੂੰ ਵੀ ਇੰਸਪਾਇਰ ਕਰਦੀ ਹੈ ਇਹ ਚੀਜ਼।
ਹਾਂਜੀ ਬਿਲਕੁਲ।
ਤੇ ਅੱਜ ਮੈਂ ਖਾਸ ਤੌਰ ਤੇ ਭਾਜੀ ਹੁਣਾਂ ਦੇ ਕੋਲ ਆਇਆ ਸੀ ਕਿਉਂਕਿ ਫੁੱਲਾਂ ਦਾ ਸੀਜ਼ਨ ਆ, ਜਗ੍ਹਾ ਜਗ੍ਹਾ ਤੇ ਹਰ ਪੇੜ ਪੌਦੇ ਨੂੰ ਫੁੱਲ ਜਿੱਦਾਂ ਖਿੜ ਰਹੇ ਆ ਬੜੇ ਵਧੀਆ, ਮਤਲਬ ਕਿ ਇੱਕ ਜਿੱਦਾਂ ਅੰਬਾਂ ਨੂੰ ਵੀ ਬੂਰ ਪਿਆ ਅੱਜ ਕੱਲ੍ਹ, ਕਿਉਂ ਭਾਜੀ, ਤੇ ਸਾਰੇ ਮਤਲਬ ਹਰ ਇੱਕ ਪੌਦੇ ਨੂੰ, ਹਰ ਇੱਕ ਬੂਟੀ ਨੂੰ ਇੱਦਾਂ ਫੁੱਲ ਨਿਕਲ ਰਹੇ ਬੜੇ ਸੋਹਣੇ।
ਸਾਰੇ
ਮਤਲਬ ਪਹਾੜਾਂ ਦੇ ਵਿੱਚ ਮੈਂ ਆਪਣੇ ਪਿਛਲੇ ਵਲੌਗ ਦਿਖਾਏ ਮੈਂ, ਉਹਦੇ ਵਿੱਚ ਪਹਾੜਾਂ ਦੇ ਵਿੱਚ ਕੜੀ ਪੱਤੇ ਨੂੰ ਫੁੱਲ ਨਿਕਲਿਆ, ਹਰ ਹਰ ਚੀਜ਼ ਨੂੰ ਫੁੱਲ ਪਿਆ, ਇੰਨਾ ਬਹਾਰ ਜਿੱਦਾਂ ਕਹਿੰਦੇ ਨਾ ਆਈ ਆ ਬੜੀ ਵਧੀਆ।
ਆ ਫੁੱਲ ਬਹੁਤ ਪਿਆ। ਹਾਂਜੀ ਹਾਂਜੀ, ਆਹ ਦੇਖੋ ਫੁੱਲ ਹੀ ਫੁੱਲ ਪਿੱਛੇ ਵੀ।
ਆ ਪਿੱਛੇ ਵੀ ਦੇਖੋ ਇੱਧਰ ਆ ਫੁੱਲ ਹੀ ਫੁੱਲ ਹੀ ਨਿਕਲ ਰਹੇ ਆ।
ਹੂੰ,
ਤੇ ਇਸੇ ਸਿਲਸਿਲੇ ਵਿੱਚ ਜਿੱਦਾਂ ਮੈਂ ਭਾਜੀ ਕੋਲ ਆਇਆ, ਭਾਜੀ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਅੱਜ ਕੱਲ੍ਹ ਨਾ ਗੁਲਾਬ ਵੀ ਬੜਾ ਮਤਲਬ ਕਿ ਇੱਕ ਖਿੜਿਆ ਹੋਇਆ, ਵਧੀਆ ਗੁਲਾਬ ਦੇ ਫੁੱਲ ਖਿੜੇ ਹੋਏ ਆ, ਵਧੀਆ ਨਿਕਲੇ ਆ। ਤੇ ਆਪਾਂ ਇਹਦਾ ਕੁਛ ਜਿੱਦਾਂ ਤੁਸੀਂ ਸ਼ਾਇਦ ਬਾਜ਼ਾਰ ਦੇ ਵਿੱਚੋਂ ਗੁਲਕੰਦ ਲੈਂਦੇ ਆ, ਤੇ ਇਹ ਗੁਲਕੰਦ ਜਿਹੜੀ ਆ, ਮੈਂ ਭਾਜੀ ਉਹਨਾਂ ਨੂੰ ਪੁੱਛਿਆ ਕਿ ਵੀ ਇਹ ਗੁਲਕੰਦ ਕਿੱਦਾਂ ਬਣਾਉਂਦੇ ਇਹਦੀ, ਆ ਫੁੱਲਾਂ ਦੀ, ਗੁਲਾਬ ਦੇ ਫੁੱਲਾਂ ਦੀ।
ਹਾਂਜੀ,
ਤੇ ਉਹੀ ਭਾਜੀ ਮੈਨੂੰ ਕਹਿੰਦੇ ਵੀ ਤੁਸੀਂ ਆਓ ਤੁਹਾਨੂੰ ਦਿਖਾਉਣੇ ਕਿੱਦਾਂ ਬਣਾਉਂਦੇ ਆ, ਕਿਉਂਕਿ ਉਹਨਾਂ ਨੇ ਕਾਫੀ ਵਾਰ ਬਣਾਈ ਵੀ ਆ ਗੁਲਕੰਦ।
ਬਿਲਕੁਲ ਬਿਲਕੁਲ।
ਤੇ ਭਾਜੀ ਜਿੱਦਾਂ ਮੈਂ ਦੇਖਿਆ ਵੀ ਜਿਹੜੀ ਗੁਲਕੰਦ ਆ ਬਾਜ਼ਾਰ ਚੋਂ ਲੈਣ ਜਾਓ ਤੇ ਐਡੀ ਛੋਟੀ ਜਿਹੀ ਸ਼ੀਸ਼ੀ ਜਿਹੜੀ ਹੁੰਦੀ ਆ ਉਹ ਲਗਭਗ ਸੱਠ ਸੱਤਰ ਅੱਸੀ ਜਾਂ ਥੋੜੀ ਹੋਰ ਜੇ ਕੁਆਲਿਟੀ ਵਧੀਆ ਚ ਚੱਲ ਜਾਓ ਕਿਸੇ ਕੰਪਨੀ ਦੀ ਤਾਂ ਸੌ ਰੁਪਏ ਤੋਂ ਉੱਪਰ ਹੋ ਜਾਂਦੀ ਆ ਜੀ।
ਹਾਂਜੀ, ਕੰਪਨੀ 'ਚ ਚਲ ਜਾਓ, ਹਾਂਜੀ, ਮਹਿੰਗੀਆਂ ਮਿਲਦੀਆਂ।
ਉਹ ਛੋਟੀ ਜਿਹੀ ਡੱਬੀ ਹੁੰਦੀ, ਉਹ ਸੌ ਗ੍ਰਾਮ ਹੋਊਗੀ, ਕਿੰਨੀ ਹੋਊਗੀ ਉਹ?
ਹਾਂਜੀ ਹਾਂਜੀ, ਸੌ ਗ੍ਰਾਮ, ਪੰਜਾਹ ਗ੍ਰਾਮ ਦੀ ਵੀ ਮਿਲ ਜਾਂਦੀ ਆ ਦੇਸੀ ਗੁਲਾਬਾਂ ਦੀ, ਉਹ ਕਾਫੀ ਕੋਸਟਲੀ ਹੁੰਦੀ ਆ ਉਹ।
ਅੱਛਾ ਜੀ, ਠੀਕ ਆ, ਕੋਸਟਲੀ ਹੁੰਦੀਆਂ। ਤੇ ਉਹੀ ਮੈਂ ਤੁਹਾਨੂੰ ਆਪਣੇ ਸਾਰੇ ਵਿਊਅਰਸ ਨੂੰ ਇਹੀ ਦਿਖਾਉਣ ਲਈ ਆਇਆ ਮੈਂ ਇੱਥੇ ਕਿ ਵੀ ਆਪਾਂ ਦੇਖਾਂਗੇ ਕਿੱਦਾਂ ਬਣਦੀ ਗੁਲਕੰਦ ਤੇ ਗੁਲਕੰਦ ਦੇ ਫਾਇਦੇ ਕੀ ਆ, ਖਾਸ ਕਰਕੇ ਕਿਉਂਕਿ ਗੁਲਾਬਾਂ ਤੋਂ ਬਣਦੀ ਆ ਤੇ ਉਹਦੇ ਫਾਇਦੇ ਕੀ ਆ, ਮਤਲਬ ਕਿ ਇਹਨੂੰ ਕਿੱਦਾਂ ਕੰਜ਼ਿਊਮ ਕਰਨਾ ਚਾਹੀਦਾ ਆ ਤੇ ਕਦੋਂ ਕੰਜ਼ਿਊਮ ਕਰਨਾ ਚਾਹੀਦਾ ਹੈ ਤੇ ਕਿਹਨੂੰ ਲੈਣੀ ਚਾਹੀਦੀ ਇਹ, ਕਿ ਕਿਸੇ ਨੂੰ ਕੋਈ ਜਿੱਦਾਂ ਕੋਈ ਪ੍ਰੋਬਲਮ ਆ, ਮੰਨ ਲਓ ਸ਼ੂਗਰ ਆ ਕਿਸੇ ਨੂੰ, ਕਿਉਂਕਿ ਇਹ ਮਿੱਠੀ ਹੁੰਦੀ ਆ, ਸ਼ੂਗਰ ਵਾਲੇ ਨੂੰ ਲੈਣੀ ਚਾਹੀਦੀ ਕਿ ਨਹੀਂ ਲੈਣੀ ਚਾਹੀਦੀ, ਕਿੰਨੀ ਮਾਤਰਾ 'ਚ ਲੈਣੀ ਚਾਹੀਦੀ ਆ, ਕਦੋਂ ਲੈਣੀ ਚਾਹੀਦੀ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ ਚਲੋ ਭਾਜੀ ਹੁਣਾਂ ਕੋਲ ਜਾਣਦੇ ਆ ਆਪਾਂ ਇਹ ਗੁਲਕੰਦ ਨੂੰ ਜਿੱਦਾਂ ਬਣਾਉਣ ਦੀ ਵਿਧੀ ਕੀ ਆ ਤੇ ਉਸ ਤੋਂ ਬਾਅਦ ਇਹਨੂੰ ਕਿੰਨਾ ਟਾਈਮ ਲੱਗੇਗਾ। ਠੀਕ ਆ ਭਾਜੀ, ਦੱਸੋ ਜੀ।
ਹੂੰ ਹੂੰ ਗੁਲਕੰਦ ਤੁਸੀਂ ਦੇਖਦੇ ਆ ਫੁੱਲਾਂ ਤੋਂ ਤਾਜ਼ਾ ਤੋੜੇ ਆ ਗੁਲਾਬ, ਹੁਣ ਤਾਂ ਤੋੜ ਲਿਆ ਕਾਫੀ, ਮੈਂ ਤੋੜਦਾ ਰਹਿੰਦਾ, ਡੇਲੀ ਤੋੜਦਾ।
ਹਾਂਜੀ, ਠੀਕ ਆ ਜੀ,
ਇਹ ਤਾਜ਼ੀ ਅਜੇ ਤੋਲੇ ਆ ਤੇ ਤੋੜ ਕੇ ਤਾਂ ਤੋਲ ਲਏ ਹੁਣ ਇਹ, ਤੇ ਇਹ ਹੁਣ ਸੌ ਗ੍ਰਾਮ ਆ।
ਠੀਕ ਆ ਜੀ।
ਤਾਂ ਅੱਜ ਅਸੀਂ ਸ਼ੱਕਰ ਦਾ ਬਣਾਉਣ ਲੱਗੇ ਆ। ਪਹਿਲਾਂ ਤੁਸੀਂ ਦੇਖ ਸਕਦੇ ਬਣਾਇਆ ਇਹ ਇਹ ਬਣਾਇਆ ਮਿਸ਼ਰੀ ਦਾ, ਜਿਹੜੀ ਧਾਗੇ ਵਾਲੀ ਮਿਸ਼ਰੀ ਹੁੰਦੀ ਆ ਉਹਦਾ ਬਣਾਇਆ, ਤੇ ਸ਼ਹਿਦ ਦਾ ਵੀ ਬਣਾਇਆ, ਉਹ ਅੰਦਰ ਪਈਆਂ ਸ਼ੀਸ਼ੀਆਂ, ਤੇ ਸ਼ੱਕਰ ਦਾ ਵੀ ਪਹਿਲਾਂ ਬਣਾਇਆ ਸੀਗਾ, ਹੁਣ ਸ਼ੱਕਰ ਦਾ ਬਣਾਉਣ ਲੱਗੇ ਦੁਬਾਰਾ।
ਅੱਛਾ ਜੀ, ਠੀਕ ਆ ਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਦੇਸੀ ਘਰ ਦੀ ਸ਼ੱਕਰ
ਤੇ ਜਿੱਦਾਂ ਸੌ ਗ੍ਰਾਮ ਤੁਸੀਂ ਕਹੇ ਆ ਫੁੱਲ ਆ।
ਸੌ ਗ੍ਰਾਮ ਫੁੱਲ ਆ ਤੇ ਦੋ ਸੌ ਗ੍ਰਾਮ ਜਿਹੜਾ ਆ, ਇਹ 'ਚ ਕੋਈ ਵੀ ਮਿੱਠਾ ਲੈਣਾ, ਚਾਹੇ ਸ਼ਹਿਦ ਲੈ ਲਓ, ਚਾਹੇ ਧਾਗੇ ਵਾਲੀ ਮਿਸ਼ਰੀ ਲੈ ਲਓ, ਚਾਹੇ ਸ਼ੁ ਆਪਣੀ ਸ਼ੱਕਰ ਲੈ ਲਓ ਦੇਸੀ।
ਠੀਕ ਹੈ ਜੀ, ਠੀਕ ਹੈ ਜੀ,
ਤਾਂ ਦੇਸੀ ਖੰਡ ਵੀ ਇੱਕ ਮਿਲਦੀ ਆ, ਉਹ ਵੀ ਲੈ ਸਕਦੇ ਤੁਸੀਂ।
ਓਕੇ, ਠੀਕ ਹੈ।
ਹਾਂਜੀ, ਇਹਨਾਂ ਨੂੰ ਮਿਕਸ ਕਰ ਦੇਣਾ, ਮਿਕਸ ਕਰਕੇ ਤਾਂ ਮਾੜਾ ਜਿਹਾ ਮਸਲ ਲੈਣਾ ਇਹਨਾਂ ਨੂੰ, ਇੱਕ ਜਾਨ ਕਰ ਦੇਣਾ, ਤਾਂ ਡੱਬੇ 'ਚ ਬੰਦ ਕਰਕੇ ਰੱਖ ਦੇਣਾ।
ਤੇ ਓਕੇ, ਓਕੇ ਜੀ, ਠੀਕ ਹੈ,
ਗਰਮੀਆਂ ਵਾਲੀ ਦਸ ਮਿੰਟ ਦੀ ਧੁੱਪ ਲਵਾ ਦੇਣੀ, ਤੇ ਸਿਆਲਾਂ ਵਾਲੀ ਜਿਹੜੀ ਆ ਉਹ ਥੋੜ੍ਹੀ ਜ਼ਿਆਦਾ ਵੀ ਧੁੱਪ ਲਵਾ ਸਕਦੇ ਆ, ਗਰਮੀ 'ਚ ਸੜ ਜਾਂਦਾ ਛੇਤੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਬਣਾਈਏ ਜੀ,
ਹਾਂਜੀ ਬਿਲਕੁਲ ਜੀ, ਬਿਲਕੁਲ ਬਣਾਓ।
ਬਸ ਇੱਦਾਂ ਮਿਕਸ ਕਰ ਦੇਣੇ ਆ ਇਹ, ਸੌਖਾ ਹੀ ਕੰਮ ਇਹਦਾ।
ਠੀਕ ਹੈ ਜੀ, ਓਕੇ,
ਜਿੰਨਾ ਸੌਖਾ ਮਤਲਬ ਇਹ ਆ ਨਾ, ਇੰਨਾ ਕੋਈ ਚੀਜ਼ ਸੌਖੀ ਨਹੀਂ ਬਣਾਉਣੀ ਜੀ।
ਠੀਕ ਹੈ,
ਸਾਤੋਂ ਕੰਡਾ ਸੀਗਾ, ਅਸੀਂ ਤੋੜ ਲਿਆ ਭਾਈ ਹੁਣੀ, ਪਹਿਲਾਂ ਦੇਖਿਆ, ਟੇਸਟ ਵੀ ਕੀਤਾ ਭਾਜੀ ਨੇ, ਤੁਸੀਂ ਦੱਸ ਸਕਦੇ ਕਿੱਦਾਂ ਦਾ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਮੈਂ ਆਹ ਵਾਲਾ ਜਿਹੜਾ ਬਣਾਇਆ ਹੋਇਆ ਆ ਇੱਧਰ, ਇਹਨੂੰ ਮਿਸ਼ਰੀ ਦੇ ਵਿੱਚ ਬਣਾਇਆ ਹੋਇਆ ਆ ਤੇ ਇਹ ਮਿਸ਼ਰੀ ਵਾਲਾ ਜਿਹੜਾ ਮੈਂ ਟੇਸਟ ਕੀਤਾ, ਮੈਂ ਕਿਹਾ ਵੀ ਬਹੁਤ ਹੀ ਵਧੀਆ ਸੀ ਇਹ। ਜਿੱਦਾਂ ਇੱਕ ਕਹਿ ਸਕਦੇ ਆ ਵੀ ਮੈਂ ਬਾਜ਼ਾਰ ਦਾ ਵਾਲਾ ਵੀ ਖਾਧਾ ਆ, ਪਰ ਮੈਨੂੰ ਮਜ਼ਾ ਨਹੀਂ ਆਇਆ ਸੀ ਬਾਜ਼ਾਰ ਵਾਲਾ ਖਾ ਕੇ। ਤੇ ਇਹ ਤਾਂ ਇਹਦਾ ਟੇਸਟ ਹੀ ਡਿਫਰੈਂਟ ਆ, ਮਤਲਬ ਕਿ ਜਿੱਦਾਂ ਵਾਕਈ ਘਰ ਦਾ ਬਣਿਆ ਓਰੀਜਨਲ।
ਨਾਲੇ ਇਹਦੇ ਵਿੱਚ ਇੱਕ ਖਾਸੀਅਤ ਇਹ ਆ ਕਿ ਇੱਕ ਹੈਗਾ ਇਹ ਕੁਦਰਤੀ, ਮੰਨ ਲਓ ਕਿ ਇੱਕ ਹੁੰਦੀ ਔਰਗੈਨਿਕ, ਇੱਕ ਹੁੰਦਾ ਕੁਦਰਤੀ।
ਬਿਲਕੁਲ। ਹਾਂਜੀ।
ਇਹ ਹੈਗਾ ਨੈਚੁਰਲੀ, ਮਤਲਬ ਕੁਦਰਤੀ।
ਬਿਲਕੁਲ।
ਦੂਸਰਾ ਇਹ 'ਚ ਪ੍ਰੀਜ਼ਰਵੇਟਿਵ ਕੋਈ ਨਹੀਂ ਗਾ।
ਹਾਂ, ਬਿਲਕੁਲ ਪ੍ਰੀਜ਼ਰਵੇਟਿਵ ਨਹੀਂ ਪਾਇਆ ਕੋਈ।
ਦੂਸਰਾ ਇਹਦੇ ਵਿੱਚ ਕੋਈ ਫਰੈਗਨੈਂਸ ਨਹੀਂ ਐਡ ਕੀਤੀ, ਨਾ ਇਹਦੇ ਵਿੱਚ ਕੋਈ ਦੂਸਰੀ ਆਪਣੀ ਜਿਹੜੀ ਹੁੰਦੀ ਆ ਚਿੱਟੀ ਖੰਡ ਜਿਹੜੀ ਆ ਅਕਸਰ ਯੂਜ਼ ਕਰਦੇ ਆ, ਨਾ ਉਹ ਐਡ ਕੀਤੀ ਆ।
ਹੂੰ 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 ਠੀਕ ਆ ਠੀਕ ਆ ਠੀਕ ਆ।
ਅਤੇ ਕਾਫੀ ਚਲੋ ਮਹਿੰਗਾ ਪੈਂਦਾ ਆਪਣੇ ਆਪ ਨੂੰ, ਪਰ ਕਿਉਂਕਿ ਉਹ ਧਾਗੇ ਵਾਲੀ ਮਿਸ਼ਰੀ ਜਾਂ ਸ਼ਹਿਦ ਸਾਨੂੰ ਥੋੜ੍ਹਾ ਕੋਸਟਲੀ ਪੈ ਜਾਂਦਾ ਨਾ, ਪਰ ਸਿਹਤ ਦੇ ਨਾਲ ਜੇ ਅੰਮ੍ਰਿਤ ਮਿਲ ਜਾਵੇ ਤਾਂ ਕੋਈ ਪੰਜਾਹ ਸੱਠ ਰੁਪਏ ਮਹਿੰਗਾ ਨਹੀਂ ਜੇ ਸਾਨੂੰ ਪੈ ਵੀ ਜਾਵੇ।
ਹੂੰ। ਕੋਸਟਲੀ ਪੈਂਦੀ, ਹਾਂ। ਹੂੰ। ਬਿਲਕੁਲ ਬਿਲਕੁਲ। ਚੀਜ਼ ਮਹਿੰਗੀ ਪਏਗੀ ਪਰ ਸਿਹਤ ਲਈ ਬਹੁਤ ਵਧੀਆ।
ਹਾਂਜੀ ਹਾਂਜੀ। ਆਹ ਤੁਸੀਂ ਦੇਖ ਲਓ, ਇਹਨੂੰ ਇੱਦਾਂ ਗੁੰਨ ਜਿਹਾ ਲੈਣਾ, ਜਿੱਦਾਂ ਆਟਾ ਗੁੰਨੀ ਦਾ ਨਾ।
ਠੀਕ ਆ ਠੀਕ ਆ ਠੀਕ ਆ।
ਸ਼ਹਿਦ ਵਾਲਾ ਤਾਂ ਇੱਦਾਂ ਹੀ ਮਿਕਸ ਕਰ ਦਿਓ, ਉਹਨੂੰ ਇੱਦਾਂ ਕਰਨ ਦੀ ਲੋੜ ਨਹੀਂ।
ਠੀਕ ਹੈ।
ਮਿਸ਼ਰੀ ਵਾਲੇ ਅਤੇ ਸ਼ੱਕਰ ਵਾਲੇ ਨੂੰ ਇੱਦਾਂ ਥੋੜ੍ਹਾ ਜਿਹਾ ਇੱਕ ਜਾਨ ਕਰਨਾ ਪੈਂਦਾ, ਕਿਉਂਕਿ
ਹਾਂ, ਤੇ ਜਿਹੜੀ ਮਿਸ਼ਰੀ ਆ ਉਹਨੂੰ ਫਿਰ ਉਹਨੂੰ ਤਾਂ ਫਿਰ ਕ੍ਰਸ਼ ਕਰਨਾ ਪੈਂਦਾ ਹੋਣਾ ਨਾ?
ਹਾਂਜੀ ਉਹ 'ਚ ਧਾਗਾ ਕੱਢਣਾ ਪੈਂਦਾ, ਉਹਦਾ ਪਾਊਡਰ ਬਣਾਉਣਾ ਪੈਂਦਾ।
ਠੀਕ ਆ।
ਉਹਨੂੰ ਕੁੱਟ ਲਓ ਜਾਂ ਮਿਕਸੀ 'ਚ ਕਰ ਲਓ।
ਤੇ ਜਿੱਦਾਂ ਇੱਕ ਗੱਲ ਦੱਸੋ ਹੁਣ, ਤੁਸੀਂ ਸ਼ਹਿਦ ਵਾਲਾ ਕਹਿੰਦੇ ਆ, ਸੌ ਗ੍ਰਾਮ ਫੁੱਲ ਆ ਤੇ ਦੋ ਸੌ ਗ੍ਰਾਮ ਸ਼ਹਿਦ ਪਏਗਾ?
ਹਾਂਜੀ ਹਾਂਜੀ, ਡਬਲ ਮਾਤਰਾ 'ਚ।
ਸ਼ਹਿਦ ਜ਼ਿਆਦਾ ਨਹੀਂ?
ਨਹੀਂ, ਦੋ ਸੌ ਗ੍ਰਾਮ ਪੈ ਜਾਂਦਾ।
ਮਾਤਰਾ ਡਬਲ ਹੀ ਰਹਿਣੀ ਜਿਹੜੀ ਮਰਜ਼ੀ ਚੀਜ਼ ਪਾਓ।
ਹਾਂਜੀ, ਡਬਲ ਮਾਤਰਾ ਪੈ।
ਅੱਛਾ ਅੱਛਾ ਅੱਛਾ। ਤੇ ਇਹ ਮਤਲਬ ਹੁਣ ਜਿੱਦਾਂ ਤੁਸੀਂ ਬਣਾ ਲਿਆ ਇਹ, ਇਹਨੂੰ ਕਰ ਲਿਆ ਇੱਦਾਂ, ਇਹਦੇ ਵਿੱਚ ਕੋਈ ਪਾਣੀ ਜਾਂ ਕੁਝ ਪਾਉਣਾ?
ਹਾਂਜੀ। ਕੁਛ ਨਹੀਂ, ਪਾਣੀ ਨਹੀਂ ਹੋਣਾ ਚਾਹੀਦਾ। ਜਿੱਦਣ ਮੰਨ ਲਓ ਤੁਹਾਨੂੰ ਲੱਗੇ ਵੀ ਕਣੀਆਂ ਜਾਂ ਸਵੇਰ ਦੇ ਟਾਈਮ 'ਤੇ ਤਰੇਲ ਪਈ ਆ, ਉਦੋਂ ਤੁਸੀਂ ਫੁੱਲ ਨਹੀਂ ਤੋੜਨੇ।
ਹੂੰ। ਅੱਛਾ
ਸੁੱਕੇ ਹੋਣੇ ਚਾਹੀਦੇ ਬਿਲਕੁਲ, ਤੁਹਾਡੇ ਹੱਥ ਸੁੱਕੇ ਹੋਣੇ ਚਾਹੀਦੇ ਆ।
ਅੱਛਾ।
ਅਤੇ ਜੇ ਇੱਕ ਵੀ ਬੂੰਦ ਡੱਬੇ 'ਚ ਵੀ ਲੱਗੀ ਰਹਿ ਗਈ ਪਾਣੀ ਦੀ, ਉੱਥੋਂ ਫੰਗਸ ਇਹਨੂੰ ਲੱਗ ਜਾਣੀ, ਕਿਉਂਕਿ ਇਹ 'ਚ ਕੋਈ ਅਸੀਂ ਪ੍ਰੀਜ਼ਰਵੇਟਿਵ ਐਡ ਨਹੀਂ ਕੀਤਾ।
ਠੀਕ ਆ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਆਪਣੀ ਹਾਂਜੀ ਖੰਡ ਹੁੰਦੀ ਨਾ, ਦੇਸੀ ਖੰਡ ਜਾਂ ਮਿਸ਼ਰੀ ਧਾਗੇ ਵਾਲੀ ਜਾਂ ਸ਼ਹਿਦ, ਇਹ ਨੈਚੁਰਲੀ ਆਪਣੇ ਆਪ 'ਚ ਇੱਕ ਪ੍ਰੀਜ਼ਰਵੇਟਿਵ ਹੁੰਦੇ ਆ, ਜੇ ਸਹੀ ਤਰ੍ਹਾਂ ਢੰਗ ਨਾਲ ਪਾਇਆ ਜਾਵੇ।
ਤਾਂਹੀਓ ਮੈਂ ਵੀ। ਹਾਂਜੀ ਹਾਂਜੀ। ਹਾਂ ਹਾਂ ਹਾਂ। ਹੂੰ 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 ਹੂੰ। ਸਹੀ ਗੱਲ ਆ।
ਅਤੇ ਆਹ ਦੇਖੋ ਹੁਣ ਇਹ ਰਲ ਗਈ, ਆਹ ਦੇਖੋ।
ਰਲ ਗਿਆ ਰਲ ਗਿਆ, ਹਾਂ।
ਇਹਨੇ ਹੁਣ ਕੀ ਕਰਨਾ, ਜਦੋਂ ਇਹਨੂੰ ਡੱਬੇ 'ਚ ਬੰਦ ਕਰ ਦੇਣਾ ਇਹਨੂੰ ਅਸੀਂ, ਅਤੇ ਇਹਨੇ ਜਿਹੜਾ ਆ ਇਹਦੇ ਵਿੱਚੋਂ ਜਿਹੜਾ ਗੁਲਾਬ ਜਲ ਨਿਕਲਣਾ, ਉਹਨੇ ਆਪਣੇ ਆਪ ਹੀ ਇਹਨੂੰ ਗਿੱਲਾ ਗਿੱਲਾ ਜਿਹਾ ਕਰ ਦੇਣਾ।
ਬਿਲਕੁਲ। ਹੂੰ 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 ਹੂੰ। ਹਾਂਜੀ ਹਾਂਜੀ। ਠੀਕ ਆ ਠੀਕ ਆ ਠੀਕ ਆ।
ਫਿਲਹਾਲ ਸੁੱਕਾ ਲੱਗਣ ਡਿਆ ਤੁਹਾਨੂੰ,
ਹਾਂ, ਨਹੀਂ ਨਹੀਂ, ਉਹਨੇ ਫਿਰ ਆਪਣਾ ਛੱਡਣਾ ਪਾਣੀ ਤਾਂ ਛੱਡਣਾ ਹੀ ਆ, ਪਾਣੀ ਤਾਂ ਛੱਡਣਾ ਹੀ ਆ ਵਿੱਚੋਂ ਹਲਕਾ ਹਲਕਾ।
ਆਪਣਾ ਪਾਣੀ ਛੱਡ ਦੇਣਾ ਵਿੱਚੋਂ ਜਿਹੜਾ, ਹਾਂਜੀ ਗੁਲਾਬਾਂ ਦੇ ਵਿੱਚ ਜਿਹੜਾ ਨਾ,
ਇਹ ਗੁਲਾਬਾਂ ਦਾ ਪਾਣੀ ਆ, ਜੇ ਤੁਸੀਂ ਉੱਦਾਂ ਪਾਣੀ ਲੱਗਾ ਰਹਿ ਗਿਆ ਤਾਂ ਫਿਰ ਕੰਮ ਖਰਾਬ ਆ, ਫਿਰ ਇਹਨੇ ਖਰਾਬ ਹੋ ਜਾਣਾ।
ਹਾਂਜੀ ਇਹ ਪੰਖੜੀਆਂ ਦੇ ਵਿੱਚ ਵਿਚਲਾ ਪਾਣੀ ਨਿਕਲ ਕੇ, ਦੇਖੋ ਇੰਨਾ ਸੌਖਾ ਇਹਦਾ ਕੋਈ, ਬਸ ਇੰਨਾ ਕੁ ਆ ਜੀ ਕੰਮ।
ਹੂੰ। ਇਹ ਤਾਂ ਬਹੁਤ ਹੀ ਸੌਖਾ ਪ੍ਰੋਸੈਸ ਆ ਹੈ। ਮੈਂ ਤਾਂ ਕਹਿੰਦਾ ਦਸ ਮਿੰਟ ਦਾ ਪ੍ਰੋਸੈਸ ਨਹੀਂ ਹੋਣਾ ਇਹ। ਅੱਛਾ, ਫਿਰ ਰੈਡੀ ਟੂ ਈਟ ਕਦੋਂ ਹੋਣਾ, ਕਦੋਂ ਖਾ ਸਕਦੇ ਇਹਨੂੰ?
ਇਹਨੂੰ ਦਸ ਪੰਦਰਾਂ ਦਿਨ ਲੱਗ ਜਾਂਦੇ ਨੇ ਜੇ ਸੂਰਜ ਤਾਪੀ ਬਣਾਉਣਾ ਤਾਂ।
ਅੱਛਾ, ਲੱਗ ਕਿੱਦਾਂ ਜੀ?
ਸੂਰਜ ਤਾਪੀ ਜਿੱਦਾਂ ਸੂਰਜ ਦੇ ਤਾਪ ਨਾਲ, ਇਹਨੂੰ ਸੂਰਜ ਤਾਪੀ ਕਹਿੰਦੇ ਨਾ, ਸੂਰਜ ਦੇ ਤਾਪ ਨਾਲ ਇਹ ਪੱਕਦਾ ਆ।
ਅੱਛਾ ਅੱਛਾ, ਠੀਕ ਆ।
ਤੇ ਉਹਨੂੰ ਦਸ ਪੰਦਰਾਂ ਦਿਨ ਲੱਗ ਜਾਂਦੇ ਆ।
ਅੱਛਾ, ਇਹਨੂੰ
ਥੋੜ੍ਹਾ ਚਿਰ ਹੋਰ ਰੱਖ ਲਓਗੇ ਤਾਂ ਸਭ ਤੋਂ ਵਧੀਆ।
ਇਹਨੂੰ ਹੁਣ ਨਹੀਂ, ਹੁਣ ਜਿੱਦਾਂ ਆਪਾਂ ਬਣਾ ਲਿਆ ਇਹਨੂੰ, ਹੁਣ ਧੁੱਪ 'ਚ ਕਿੰਨਾ ਦਿਨ ਰੱਖਣਾ ਇਹ?
ਇਹਨੂੰ ਬਸ ਅੰਦਾਜ਼ੇ ਜਿਹਾ ਨਾ, ਜਿੱਦੇ ਮਤਲਬ ਕਿ ਇੱਥੋਂ ਤੁਸੀਂ ਦੇਖੋ ਨਾ, ਜੇ ਦੀਦਾ ਹੋਵੇ ਕੈਮਰੇ 'ਚ, ਜੇ ਇੱਦਾਂ ਇਹ ਚਾਂਟ ਜਿਹੀ ਬਣ ਗਈ, ਬਸ ਇਹਨੂੰ ਸੱਤ ਕੁ ਦਿਨ ਤੁਸੀਂ ਦਸ ਦਸ ਮਿੰਟ ਧੁੱਪ ਲਵਾ ਲਓ ਗਰਮੀਆਂ ਵਾਲੀ ਬਸ।
ਹੂੰ ਦੀਦਾ ਜੀ ਬਿਲਕੁਲ। ਹਾਂ, ਬਸ ਦਸ ਦਸ ਮਿੰਟ ਹੀ। ਅੱਛਾ,
ਆਹ ਦੇਖੋ, ਬਸ ਮਿਕਸ ਹੋ ਗਿਆ।
ਚਲੋ ਲਓ ਜੀ,
ਲਓ ਜੀ, ਇਹਨੂੰ ਬੰਦ ਕਰਤਾ, ਏਅਰ ਟਾਈਟ ਕਰਤਾ।
ਬਹੁਤ ਵਧੀਆ ਹੈ।
ਇਹ ਦੇਖ ਲਓ, ਇਹਨੇ ਆਪਣਾ ਪਾਣੀ ਛੱਡ ਦੇਣਾ, ਇੱਦਾਂ ਦਾ ਬਣ ਜਾਣਾ।
ਇਦਾਂ ਦਾ ਬਣ ਜਾਣਾ। ਲੈ ਦੇਖੋ ਤਾਂ, ਇੰਨੇ ਫੁੱਲ ਆਪਾਂ ਬਚਪਨ ਦੇ ਵਿੱਚ ਡਿੱਗਦੇ ਦੇਖੇ ਆ, ਇੱਧਰ ਉੱਧਰ ਸਾਡੇ ਬੂਟੇ ਲੱਗੇ ਹੁੰਦੇ ਆ, ਉਹਨਾਂ ਦੇ ਫੁੱਲ ਡਿੱਗੀ ਜਾਣੇ, ਆਪਾਂ ਉਦਾਂ ਹੀ ਤੋੜ ਕੇ ਤਾਂ ਐਵੇਂ ਬਸ ਜੀ ਖੁਸ਼ਬੂ ਬੜੀ ਵਧੀਆ ਜੀ ਖਿੱਲਰ ਜਾਣੇ।
ਹੂੰ ਹੂੰ ਹਾਂਜੀ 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 ਹਾਂਜੀ
ਕਦੀ ਕੋਈ ਮਾੜਾ ਮੋਟਾ ਕਿਤਾਬਾਂ 'ਚ ਐਵੇਂ ਰੱਖ ਲੈਂਦੇ ਹੁੰਦੇ ਸੀ ਆਪਾਂ, ਕਦੀ ਆਹ ਚੀਜ਼ ਸੋਚੀ ਨਹੀਂ ਆਹ ਵਾਲੀ ਤਾਂ ਜਿੱਦਾਂ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇਹਦੇ ਹੈਲਥ ਬੈਨੀਫਿਟਸ ਕਿੰਨੇ ਆ।
ਹਾਂ, ਇਹ ਦੱਸੋ ਤੁਸੀਂ।
ਜੇ ਇਹਨਾਂ ਨੂੰ ਕਨਸਟੀਪੇਸ਼ਨ ਆ, ਕਨਸਟੀਪੇਸ਼ਨ ਰਹਿੰਦੀ ਆ, ਉਹ ਇਹਦਾ ਦੁੱਧ ਦੇ ਨਾਲ, ਗਾਂ ਦੇ ਦੁੱਧ ਦੇ ਨਾਲ ਸੇਵਨ ਕਰ ਸਕਦੇ ਆ ਰਾਤ ਨੂੰ।
ਹਾਂ ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਪਰ ਉਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਆਪਣਾ ਡਿਨਰ ਜਿਹੜਾ ਆ ਸੱਤ ਸਾਢੇ ਸੱਤ ਤੱਕ ਕਰ ਲਓ ਸਬਜ਼ੀ ਦੇ ਨਾਲ, ਅਤੇ ਉਸ ਤੋਂ ਬਾਅਦ ਦੋ ਘੰਟੇ ਬਾਅਦ ਦੁੱਧ ਦੇ ਨਾਲ ਇੱਕ ਚਮਚਾ ਲੈ ਲਓ ਗੁਲਕੰਦ ਦਾ।
ਹੂੰ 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 ਠੀਕ ਆ, ਠੀਕ ਆ, ਠੀਕ ਆ।
ਉਸ ਤੋਂ ਬਾਅਦ ਪੇਟ ਜਿਹੜਾ ਹੌਲੀ ਹੌਲੀ ਲੁਬਰੀਕੇਟ ਹੋ ਕੇ ਨਾ ਅੰਤੜੀਆਂ, ਅਤੇ ਹੌਲੀ ਹੌਲੀ ਉਹ ਪ੍ਰੋਸੈਸਿੰਗ ਚੱਲ ਜਾਂਦੀ।
ਹੂੰ ਹੂੰ ਹੂੰ
ਇਹ ਨਹੀਂ ਬਈ ਕਾਹਲਾ ਨਹੀਂ ਪੈਣਾ ਚਾਹੀਦਾ ਬੰਦੇ ਨੂੰ, ਥੋੜ੍ਹਾ ਦਿਨ ਲੱਗਦੇ।
ਠੀਕ ਆ, ਠੀਕ ਆ।
ਜਿਹੜੀ ਡਰਾਈਨੈਸ ਹੋ ਗਈ ਹੈ ਨਾ, ਉਹਨੂੰ ਨੂੰ ਲੁਬਰੀਕੇਟ ਕਰਨਾ, ਉਹਨੂੰ ਤਰ ਕਰਨਾ।
ਹੂੰ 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 ਅੱਛਾ ਅੱਛਾ
ਫਿਰ ਇਹਦੇ ਵਿੱਚ ਤਾਕਤ ਆ, ਇਹਦੇ ਵਿੱਚ ਸਨਿਗਧਤਾ ਹੁੰਦੀ ਆ, ਇਹਦੇ ਵਿੱਚ ਓਇਲਿਸ਼ਪਨ ਹੁੰਦਾ ਆ, ਅਤੇ ਦੂਸਰਾ ਇਹਦੇ ਨਾਲ ਖੂਨ ਜਿਹੜਾ ਸਾਫ਼ ਹੁੰਦਾ ਅਤੇ ਖੂਨ ਬਣਦਾ ਵੀ ਆ।
ਅੱਛਾ। ਹੂੰ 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 ਅੱਛਾ।
ਅਤੇ ਕਾਫੀ ਇਹਦੇ ਜਿੱਦਾਂ ਸਮੈਲ ਆਉਂਦੀ ਆ ਪਸੀਨੇ ਦੇ ਵਿੱਚੋਂ, ਅਤੇ ਪਿੱਤ ਨੂੰ ਥੋੜ੍ਹਾ ਸ਼ਾਂਤ ਕਰਦੀ ਆ, ਪਿੱਤ ਜਿਹਨਾਂ ਦਾ ਵਧਿਆ ਹੁੰਦਾ, ਅਤੇ ਥੋੜ੍ਹਾ ਨੇਚਰ ਦੇ ਵਿੱਚ ਸ਼ੀਤ ਹੁੰਦਾ, ਠੰਡਾ ਹੁੰਦਾ, ਅਤੇ ਵਧੀਆ ਚੀਜ਼ ਆ, ਮਨ ਨੂੰ ਚਿੱਤ ਨੂੰ ਖੁਸ਼ ਜਿਹਾ ਕਰਦਾ, ਨੀਂਦ ਬਹੁਤ ਜ਼ਬਰਦਸਤ ਵਧੀਆ ਅਤੇ ਤਸੱਲੀ ਵਾਲੀ ਆਉਂਦੀ ਬੰਦੇ ਨੂੰ, ਬੜਾ ਆਨੰਦ ਜਿਹਾ ਚੀਜ਼ ਆ।
ਹੂੰ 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 ਠੀਕ ਆ। ਹੂੰ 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 ਠੀਕ ਆ। ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਕੀ ਇਹ ਸ਼ੂਗਰ ਵਾਲਿਆਂ ਨੂੰ ਵੀ ਖਾਣਾ ਚਾਹੀਦਾ ਜਿਹਨੂੰ ਸ਼ੂਗਰ ਹੋਈ ਹੋ ਆ?
ਸ਼ੂਗਰ ਵਾਲਿਆਂ ਨੂੰ ਨਹੀਂ ਖਾਣਾ ਚਾਹੀਦਾ, ਮਿੱਠਾ ਨਾ ਇਹ 'ਚ ਡਬਲ ਮਾਤਰਾ 'ਚ ਮਿੱਠਾ।
ਫਿਰ ਇਸ ਚੀਜ਼ ਨੂੰ ਸ਼ੂਗਰ ਵਾਲੇ, ਹਾਂ, ਸ਼ੂਗਰ ਵਾਲੇ ਨਹੀਂ ਲੈ ਸਕਦੇ। ਚਲੋ ਮੈਂ,
ਹਾਂ, ਸ਼ੌਕੀਨ ਆ ਜਿਹੜੇ ਬੰਦੇ ਜਿਨ੍ਹਾਂ ਨੂੰ ਸ਼ੂਗਰ ਨਹੀਂ ਗੀ, ਮਿੱਠਾ ਜਿਨ੍ਹਾਂ ਨੂੰ ਖਾਣਾ ਪਸੰਦ ਆ ਵੀ ਰਾਤ ਨੂੰ ਕੋਈ ਚੀਜ਼ ਚਾਹੀਦੀ ਮਿੱਠੀ, ਤਾਂ ਉਹਨਾਂ ਲਈ ਤਾਂ ਇਹ ਅੰਮ੍ਰਿਤ ਆ ਜੀ।
ਹਾਂ, ਅੱਛਾ ਅੱਛਾ ਅੱਛਾ। ਹੂੰ
ਕਈਆਂ ਨੂੰ ਲੋੜ ਹੁੰਦੀ ਨਾ, ਕਈ ਬਾਹਲੇ ਮਿੱਠੇ ਦੇ ਸ਼ੌਕੀਨ ਹੁੰਦੇ ਆ, ਤਾਂ ਇੱਦਾਂ ਘਰ 'ਚ ਉਹਨਾਂ ਨੂੰ ਬਣਾਉਣਾ ਚਾਹੀਦਾ।
ਹਾਂ ਹਾਂ ਹਾਂ।
ਆਪਣੇ ਇੱਕ ਚਮਚਾ ਲੈ ਲਓ, ਜੇ ਬਾਹਲਾ ਹੀ ਵੱਡਾ ਬੰਦਾ ਸਾਢੇ ਛੇ ਫੁੱਟ ਸੱਤ ਫੁੱਟ ਤੱਕ ਦਾ, ਤਾਂ ਉਹਦਾ ਇੱਕ ਚਮਚਾ ਕੀ ਕਰੂਗਾ, ਉਹਦਾ ਦੋ ਤਿੰਨ ਚਮਚੇ ਵੀ, ਕਿਉਂਕਿ ਉਹਦਾ ਜ਼ਿਆਦਾ ਵੱਡਾ ਨਾ, ਉਹਦੇ ਗਟਸ ਜ਼ਿਆਦੇ।
ਇਹ ਲੈਣਾ ਕਿੰਨਾ? ਅੱਛਾ ਜੀ, ਠੀਕ ਆ। ਦੋ ਤਿੰਨ ਚਮਚੇ, ਹਾਂ। ਹੂੰ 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 ਨਹੀਂ ਨਹੀਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਜਿੱਦਾਂ ਇਹ ਗੁਲਾਬ ਦੇ ਜਿਹੜੇ ਰੈੱਡ ਫੁੱਲਾਂ ਦਾ ਆਪਾਂ ਜਿਹੜਾ ਗੁਲਕੰਦ ਪਾਇਆ, ਕੀ ਵਾਈਟ ਫੁੱਲਾਂ ਦਾ ਵੀ ਕੁਝ ਬਣਦਾ?
ਹੂੰ ਹੂੰ ਵਾਈਟ ਦਾ ਵੀ ਪਾਇਆ, ਉਹ ਤੁਹਾਨੂੰ ਦਿਖਾਉਂਦਾ।
ਉਹ ਵੀ ਗੁਲਕੰਦ ਬਣ ਜਾਂਦਾ ਵਧੀਆ, ਉਹ ਵੀ ਚੰਗਾ ਹੁੰਦਾ।
ਹਾਂਜੀ ਹਾਂਜੀ, ਬਹੁਤ ਵਧੀਆ, ਤਿੰਨਾਂ ਦਾ ਹੀ ਪੈ ਜਾਂਦਾ ਆ, ਪਿੰਕ ਦਾ ਵੀ, ਵਾਈਟ ਦਾ ਵੀ ਅਤੇ ਰੈੱਡ ਦਾ ਵੀ।
ਅੱਛਾ, ਤੇ ਇਹ ਕਿ ਗੁਲਕੰਦ ਤੋਂ ਇਲਾਵਾ ਹੋਰ ਕੀ ਬਣ ਸਕਦਾ ਇਹਨਾਂ ਦਾ?
ਹੋਰ ਇਹਦੇ ਸੁਕਾ ਇਹਨੂੰ ਛਾਂ ਦੇ ਵਿੱਚ ਸੁਕਾ ਲਓ, ਇੱਕ ਦੋ ਦਿਨ 'ਚ ਸੁੱਕ ਜਾਂਦੇ ਇਹ।
ਹੂੰ ਅੱਛਾ ਅੱਛਾ, ਇੱਕ ਮਿੰਟ ਦਿਖਾਇਓ।
ਜਿੱਦਾਂ ਹੁਣ ਆਹ ਥੱਲੇ ਡਿੱਗੇ ਆ ਨਾ, ਆਹ ਦੇਖੋ, ਪੰਖੜੀ ਉੱਤੇ ਦਿਖਾ ਦਿਓ, ਆਹ ਦੇਖੋ, ਇਹ ਇਹਦਾ ਪਾਊਡਰ ਬਣ ਗਿਆ।
ਅੱਛਾ, ਉਹ ਜਿੱਦਾਂ ਇੱਥੇ ਪਿੱਛੇ ਬੂਟਾ ਹਾਂ ਬਣ ਗਿਆ।
ਦੇਖੋ,
ਹਾਂ
ਇਹ ਸੁੱਕ ਜਾਂਦੀ ਛੇਤੀ ਇਹ।
ਹਾਂ
ਆਹ ਦੇਖੋ, ਇੱਕ ਦੋ ਦਿਨ ਚ ਸੁੱਕ ਜਾਣੀ, ਪਰ ਛਾਂ 'ਚ ਸੁਕਾਉਣੀ ਆ।
ਠੀਕ ਆ।
ਤਾਂ ਉਸ ਤੋਂ ਬਾਅਦ ਇਹ ਜਿਹੜਾ ਆ, ਤੁਸੀਂ ਦੇਸੀ ਚਾਹ ਜਿਹੜੀ ਇਹ ਕਹਿ ਦਿੰਦੇ ਆ ਕਾੜਾ, ਉਹਦੇ ਵਿੱਚ ਪਾ ਸਕਦੇ ਆ, ਆਪਣੀ ਜਿਹੜੀ ਉਹ ਚਾਹ ਪੱਤੀ ਦੂਸਰੀ ਨਹੀਂ, ਅਤੇ ਬਦਾਮ ਰਗੜੇ 'ਚ ਪਾਉਂਦੇ ਆ ਇਹਨੂੰ।
ਹੂੰ ਹਾਂਜੀ ਹਾਂਜੀ ਠੀਕ ਆ। ਠੀਕ ਆ। ਅੱਛਾ ਜੀ, ਅੱਛਾ ਅੱਛਾ।
ਅਤੇ ਫਿਰ ਇਹਦੇ ਹੋਰ ਕਈ ਕੰਬੀਨੇਸ਼ਨਸ ਹੁੰਦੇ ਆ, ਦਵਾਈਆਂ ਜਦੋਂ ਬਣਦੀਆਂ ਨਾ, ਉਹਦੇ ਕੰਬੀਨੇਸ਼ਨਸ ਦੇ ਵਿੱਚ ਇਹ ਪੈਂਦੇ ਆ, ਸੁੱਕੇ ਡਰਾਈ ਜਿਹੜੇ ਹੁੰਦੇ।
ਹੂੰ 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 ਵਰਤਦੇ ਆ ਨਾ ਇਹਨੂੰ। ਦੇਖ ਲਓ ਹੈਂ।
ਹਾਂਜੀ
ਆਪਾਂ ਨੂੰ ਇੱਕ ਜਿੱਦਾਂ ਹੁਣ ਰੋਜ਼ ਵਾਟਰ ਵੀ ਆਉਂਦਾ, ਜਿੱਦਾਂ ਸਕੈਸ਼ ਆਉਂਦੇ ਆ, ਉਹ ਕਿੱਦਾਂ ਬਣਾਉਂਦੇ ਆ?
ਹਾਂਜੀ ਹਾਂਜੀ ਹਾਂਜੀ। ਉਹ ਉਹਨਾਂ ਦਾ ਪ੍ਰੋਸੈਸ ਜਿਹੜਾ ਆ, ਉਹ ਮਿੱਠਾ ਉਹ 'ਚ ਵੀ ਪੈਂਦਾ ਆ, ਉਹਨੂੰ ਬੋਇਲ ਕਰਦੇ ਆ, ਬੋਇਲ ਕਰਕੇ ਤਾਂ ਉਹਦੇ ਸ਼ਰਬਤ ਬਣਾ ਦਿੰਦੇ ਆ।
ਹਾਂ, ਪੈਂਦਾ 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 ਹਾਂਜੀ। ਠੀਕ ਆ।
ਕਾਫੀ ਹੁਣ ਤਾਂ ਕੰਪਨੀਜ਼ ਵਿੱਚ ਪ੍ਰੀਜ਼ਰਵੇਟਿਵ ਅਤੇ ਕਲਰ ਅਤੇ ਫਰੈਗਨੈਂਸ ਐਡ ਕਰਦੇ, ਕਰਨੀ ਨਹੀਂ ਚਾਹੀਦੀ। ਕੀ ਕਰਨੀ ਐਡ ਕਰਕੇ?
ਨਹੀਂ, ਗੱਲ ਸਹੀ ਆ, ਬਾਜ਼ਾਰ ਵਿੱਚ ਮਿਲਣ ਵਾਲੇ ਦਾ ਕੀ ਭਰੋਸਾ ਜੀ, ਦੇਖੋ।
ਤੁਸੀਂ ਦੇਖੋ, ਤੁਸੀਂ ਉਹ ਲੋਕ ਵੀ ਨਾ ਚਾਹੁੰਦੇ ਆ ਵੀ ਸਾਨੂੰ ਨਾ ਉਹ ਵਧੀਆ ਜਿਹੀ ਸਮੈਲ ਮਿਲੇ, ਕੀ ਕਰਨੀ ਤੁਸੀਂ ਉਹ ਨਾ।
ਹਾਂ,
ਮੇਨ ਗੱਲ ਤਾਂ ਇਹ ਆ ਨਾ ਕਿ ਸਾਡੀ ਸਿਹਤ ਲਈ ਇਹ ਅੰਮ੍ਰਿਤ ਆ।
ਚੀਜ਼ਾਂ ਪਾਈਆਂ। ਹਾਂ, ਅੰਮ੍ਰਿਤ ਆ, ਹਾਂ
ਮੇਨ ਗੱਲ ਇਹਦੀ ਇਹ ਆ ਕਿ ਇਹਦੇ ਵਿੱਚ ਹੈਲਥ ਬੈਨੀਫਿਟਸ ਅਤੇ ਸਾਡੇ ਹਿੱਤ ਲਈ ਬਹੁਤ ਜ਼ਿਆਦਾ ਵਧੀਆ ਚੀਜ਼ ਆ।
ਬਹੁਤ ਆ। ਹੂੰ ਨਹੀਂ ਚਲੋ, ਮੈਂ ਆਪਣੇ ਸਾਰੇ ਵਿਊਅਰਸ ਨੂੰ ਇਹ ਕਹਿਣਾ ਚਾਹੁੰਦਾ ਆ, ਫੁੱਲਾਂ ਨੂੰ ਵੇਸਟ ਨਾ ਕਰੋ। ਤੁਹਾਡੇ ਘਰ ਦੇ ਵਿੱਚ ਜੇ ਫੁੱਲ ਹੋਣ, ਉਹਨਾਂ ਦਾ ਗੁਲਕੰਦ ਪਾਉਣਾ ਬਹੁਤ ਹੀ ਮਤਲਬ ਸੌਖਾ ਕੰਮ ਆ, ਬਹੁਤ ਹੀ ਇੱਕ ਆਸਾਨ ਕੰਮ ਆ ਗੁਲਕੰਦ ਪਾਉਣਾ। ਇਹਨੂੰ ਪਾਓ, ਇਹਨੂੰ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ, ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਵੀ ਰੈਡੀ ਹੋ ਜਾਂਦਾ ਆ, ਰੈਡੀ ਟੂ ਈਟ ਹੋ ਜਾਂਦਾ ਹੈ।
ਖਾਣ ਵਾਲਾ ਹੋ ਜਾਂਦਾ।
ਇਹਨੂੰ ਖਾਓ, ਬਹੁਤ ਬੈਨੀਫਿਟ ਆ ਇਹਦੇ ਸਿਹਤ ਲਈ।
ਤੁਸੀਂ ਖਾ ਕੇ ਦੇਖੋਗੇ ਭਾਜੀ, ਬਾਜ਼ਾਰ ਵਾਲਾ ਭੁੱਲ ਜਾਓਗੇ।
ਬਿਲਕੁਲ, ਮੈਂ ਖਾਧਾ, ਜਿੱਦਾਂ ਹੁਣ ਤੁਸੀਂ ਮੈਨੂੰ ਟੇਸਟ ਕਰਾਇਆ ਹੀ ਆਹ ਵਾਲਾ ਜਿਹੜਾ ਕਾਫੀ ਦਿਨ ਦਾ ਪਿਆ, ਇਹਨੂੰ ਛੇ ਮਹੀਨੇ ਹੋ ਗਏ ਪਏ ਨੂੰ, ਇਹਨੂੰ ਲਗਭਗ ਇਹਨੂੰ ਛੇ ਮਹੀਨੇ ਹੋ ਗਏ ਤੇ ਹਾਂਜੀ ਬਿਲਕੁਲ, ਤੇ ਇਹਦਾ ਕਿਤੇ ਟੇਸਟ ਆ, ਬਹੁਤ ਵਧੀਆ ਟੇਸਟ।
ਬਿਲਕੁਲ। ਛੇ ਮਹੀਨੇ ਹੋ ਗਏ, ਖਰਾਬ ਨਹੀਂ ਹੁੰਦਾ ਇਹ। ਜਿੱਦਾਂ ਹੁਣ ਸਾਡੇ ਪੁਰਾਣੇ ਬਜ਼ੁਰਗ ਨਾ ਅਚਾਰ ਬਣਾਉਂਦੇ ਸੀ, ਦਾਦੀਆਂ ਨਾਨੀਆਂ, ਉਹ ਦੇਖ ਲਓ, ਉਹ ਵੀ ਕਿੰਨਾ ਚਿਰ ਨਿਕਲ ਜਾਂਦਾ ਸੀ ਅੰਬ ਦਾ ਅਚਾਰ, ਉਹ 'ਚ ਕਿਹੜਾ ਉਹ ਪ੍ਰੀਜ਼ਰਵੇਟਿਵ ਪਾਉਂਦੇ ਸੀਗੇ।
ਹੂੰ ਹੂੰ ਬਿਲਕੁਲ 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 ਬਿਲਕੁਲ। ਸਿਰਫ ਇੱਕੋ ਹੀ ਗੱਲ ਆ ਜੋ ਮੈਂ, ਹਾਂ ਇੱਕ ਗੱਲ ਆ ਜਿਹੜੀ ਮੈਂ ਸਾਰਿਆਂ ਕੋਲ ਜਾਣੀ ਆ, ਤੁਸੀਂ ਅਚਾਰ ਬਣਾਉਂਦੇ ਆ ਜਿੱਦਾਂ, ਜਾਂ ਤੁਸੀਂ ਕੁਝ ਵੀ ਬਣਾਉਂਦੇ ਘਰ ਦੇ ਵਿੱਚ, ਜਿਹੜਾ ਜਿੱਦਾਂ ਇਦਾਂ ਕੁਝ ਚਾਹਣੀ ਪਾ ਕੇ ਬਣਾਉਂਦੇ, ਜਾਂ ਤੁਸੀਂ ਕਹਿ ਸਕਦੇ ਆ ਕੁਝ ਵੀ ਤਰੀਕੇ ਨਾਲ ਬਣਾਉਂਦੇ ਆ, ਉਹਦੇ ਵਿੱਚ ਪਾਣੀ ਦੇ ਨਾਲ ਕੰਟੈਕਟ ਨਹੀਂ ਹੋਣਾ ਚਾਹੀਦਾ ਉਸ ਚੀਜ਼ ਦਾ।
ਬਣਾਉਣ ਦਾ ਢੰਗ। ਹਾਂਜੀ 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 ਹਾਂਜੀ। ਹਾਂ, ਪਾਣੀ ਦੀ ਬੂੰਦ ਵੀ ਹੋ ਗਈ, ਉਹਨੇ ਉੱਥੋਂ ਫੰਗਸ ਕਰ ਦੇਣੀ
ਹਾਂ, ਉੱਥੋਂ ਸਾਰਾ ਕੰਮ ਖਰਾਬ। ਸਾਡੇ ਘਰ ਦੇ ਵਿੱਚ ਬਹੁਤ ਵਾਰੀ ਅਚਾਰ ਪਾਇਆ ਹੁੰਦਾ, ਖਰਾਬ ਹੋ ਜਾਂਦਾ।
ਆ, ਚਿੱਟੀ ਚਿੱਟੀ ਲੱਗ ਜਾਂਦੀ ਉੱਤੇ
ਉਹਦਾ ਕਾਰਨ ਕੀ ਹੁੰਦਾ ਮੈਂ ਦੇਖਿਆ ਜੀ, ਮੈਂ ਕਾਰਨ ਕਈ ਵਾਰੀ ਦੇਖਿਆ ਉਹਦਾ ਕੀ ਹੁੰਦਾ। ਤੁਸੀਂ ਕੋਈ ਵੀ ਚਮਚ ਚੱਕਦੇ ਉਹਨੂੰ ਕੱਢਣ ਨੂੰ, ਉਹ ਚਮਚ ਧੋਤਾ ਪਿਆ ਹੁੰਦਾ ਆ ਥੋੜਾ ਬਹੁਤ, ਭਾਵੇਂ ਉਹਨੂੰ ਤੁਸੀਂ ਹੱਥ ਨਾਲ ਸਾਫ਼ ਸੂਫ ਵੀ ਕਰਦੇ, ਪਰ ਉਹਦੇ ਵਿੱਚੋਂ ਕਣ ਮਾਤਰ ਚੱਲ ਜਾਂਦਾ ਪਾਣੀ ਦਾ, ਕੁਝ ਨਾ ਕੁਝ ਉਹਦੇ ਵਿੱਚੋਂ ਸਲਾਬਾ ਹੁੰਦਾ, ਤੇ ਇਹ ਬਚ ਸਕਦਾ।
ਅਸਲ 'ਚ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਹੁੰਦਾ ਉਹ। ਹਾਂਜੀ, ਹੁੰਦਾ ਉਹ 'ਚ ਸਲਾਬਾ ਹੁੰਦਾ ਉਹ 'ਚ। ਅਸਲ 'ਚ ਪਾਣੀ ਦੇ ਵਿੱਚ ਬੈਕਟੀਰੀਆ ਹੁੰਦੇ ਨਾ ਜਿਹੜੇ, ਉਹ ਅੰਦਰ ਜਾ ਕੇ ਫਿਰ ਆਪਣੀ ਜਿਹੜੀ ਜਨਸੰਖਿਆ ਨੂੰ ਵਧਾਉਂਦੇ ਆ।
ਹਾਂ, ਵਧਾਉਂਦੇ ਆ। ਹਾਂ ਨਹੀਂ ਚਲੋ, ਹੂੰ
ਤਾਂ ਕਰਕੇ ਉਹ ਡਰਾਈ ਵੀ ਸਾਨੂੰ ਲੱਗੇ ਨਾ, ਤਾਂ ਵੀ ਬੈਕਟੀਰੀਆ ਹੁੰਦੇ ਆ ਉੱਤੇ।
ਹੂੰ ਨਹੀਂ ਨਹੀਂ ਸਹੀ ਸਹੀ।
ਬਾਕੀ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਜਿੱਦਾਂ ਸਾਡੇ ਲੋਕ ਕਈ ਵਾਰ ਕਹਿ ਦਿੰਦੇ ਵੀ ਫੁੱਲ ਤੁਸੀਂ ਤੋੜ ਕੇ ਤਾਂ ਫੁੱਲਾਂ ਦੀ ਫੁੱਲਾਂ ਦਾ ਨਿਰਾਦਰ ਕਰ ਦਿੱਤਾ, ਜਾਂ ਤੁਸੀਂ ਫੁੱਲ ਤੁਹਾਨੂੰ ਦੇ ਸੋਹਣੇ ਨਹੀਂ ਲੱਗਦੇ ਸੀਗੇ, ਤੁਸੀਂ ਤੋੜ ਕੇ ਤਾਂ ਫੁੱਲਾਂ ਦਾ ਨਾਸ ਮਾਰ ਦਿੱਤਾ।
ਤੇ ਹਾਂਜੀ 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 ਹਾਂਜੀ
ਕਈ ਕਈਆਂ ਲੋਕਾਂ ਦੇ ਦਿਮਾਗ 'ਚ ਆਉਂਦੀ ਇਹ ਗੱਲ, ਪਰ ਤੁਸੀਂ ਦੇਖੋ ਇਹ ਨਾ ਨਿਰਾਦਰ ਨੀਗਾ।
ਬਿਲਕੁਲ ਬਿਲਕੁਲ ਕਹਿੰਦੇ ਕਹਿੰਦੇ ਹਾਂ, ਬਿਲਕੁਲ ਸਹੀ ਕਿਹਾ। ਹੂੰ
ਆਯੁਰਵੈਦ ਦੇ ਵਿੱਚ ਗੁਰੂਕੁਲ ਦੇ ਵਿੱਚ ਜਦੋਂ ਤੁਸੀਂ ਜਾਓਗੇ, ਸਿੱਖੋਗੇ ਗੁਰੂਆਂ ਤੋਂ, ਅਸੀਂ ਨਾ ਰਿਸਪੈਕਟ ਨਾਲ ਪਹਿਲਾਂ ਮੱਥਾ ਟੇਕ ਕੇ ਉਸ ਚੀਜ਼ ਦੇ ਬਾਅਦ ਅਰਦਾਸ ਕਰਕੇ, ਮਤਲਬ ਕਿ ਫਿਰ ਪਹਿਲੀ ਗੱਲ ਤਾਂ ਇਹ ਭਾਵਨਾ ਦੇ ਨਾਲ ਤੋੜੀਦਾ।
ਹਾਂਜੀ। ਹੂੰ ਹੂੰ
ਦੂਸਰਾ ਇਹਨੂੰ ਤੋੜਨ ਦਾ ਫਾਇਦਾ ਇਹ ਆ ਕਿ ਜਿਹੜੇ ਥੱਲੇ ਡਿੱਗ ਕੇ ਖਰਾਬ ਹੋਣੇ ਆ, ਮਿੱਟੀ 'ਚ ਰਲਣੇ ਆ, ਉਹ ਬੇਅਦਬੀ ਜਿਹੜੀ ਆ ਉਹ ਜ਼ਿਆਦੀ ਆ ਕੁਦਰਤ ਦੀ।
ਹੂੰ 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 ਸਹੀ ਗੱਲ, ਤਾਂ ਵਧੀਆ ਗੱਲ ਆ।
ਸੋ ਉਹਨੂੰ ਸਾਂਭ ਲਿਆ ਜਾਵੇ ਅਤੇ ਇੱਦਾਂ ਦੀ ਚੀਜ਼ ਬਣਾ ਲਈ ਜਾਵੇ ਅਤੇ ਉਹ ਜ਼ਿਆਦਾ ਬੈਨੀਫਿਟ ਕਰਦੀ ਹੈ।
ਹਾਂ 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 ਨਹੀਂ, ਬਹੁਤ ਬਹੁਤ ਵਧੀਆ ਗੱਲ ਕਹੀ ਇਹ, ਮਤਲਬ ਕਿ ਵੀ ਇਦਾਂ ਦਾ ਯੂਜ਼ ਕਰ ਲਿਆ ਜਾਵੇ ਵਧੀਆ।
ਇਹ ਮਤਲਬ ਕਿ ਇੱਕ ਰਿਸਪੈਕਟ ਆ ਇਹਨਾਂ ਦੀ, ਬੂਟਿਆਂ ਦੀ।
ਹਾਂ, ਦੇਖੋ ਜੀ, ਇਹਨਾਂ ਦੇ ਵਿੱਚ ਗੁਣ ਸੀਗੇ, ਉਹਨਾਂ ਗੁਣਾਂ ਦਾ ਫਾਇਦਾ ਲੈ ਲਓ।
ਹਾਂਜੀ, ਉਸ ਚੀਜ਼ ਦਾ ਗਿਆਨ ਦੇ ਨਾਲ ਉਸ ਚੀਜ਼ ਦਾ ਫਾਇਦਾ ਲਿਆ।
ਹਾਂ, ਜੇਕਰ ਤੁਸੀਂ ਉਸ ਚੀਜ਼ ਨੂੰ ਗਵਾਹੀ ਦਓਗੇ ਅਜਾਈ ਉਦਾਂ ਹੀ, ਉਹ ਆ ਬੇਅਦਬੀ ਜੀ।
ਹਾਂ, ਉਹ ਉਹ ਆ ਬੇਅਦਬੀ।
ਕੁਦਰਤ ਨੇ ਸਾਨੂੰ ਬਹੁਤ ਚੀਜ਼ਾਂ ਦਿੱਤੀਆਂ ਜਿਨ੍ਹਾਂ ਨੂੰ ਅਸੀਂ ਯੂਜ਼ ਕਰਦੇ ਹੀ ਨਹੀਂ, ਸਾਡੇ ਲਈ ਬਣੀਆਂ, ਬਿਲਕੁਲ।
ਹਾਂਜੀ ਹਾਂਜੀ, ਸਾਡੇ ਲਈ ਬਣੀਆਂ। ਹੂੰ ਹੂੰ ਹੂੰ।
ਤੇ ਜਿੱਦਾਂ ਅਸੀਂ ਕੰਢੀ ਦੇ ਇਲਾਕੇ ਘੁੰਮ ਰਹੇ ਸੀ ਪਿਛਲੇ ਦਿਨਾਂ ਦੇ ਵਿੱਚ ਤੇ ਕੁਝ ਵਲੌਗਸ ਵੀ ਪਾਏ ਸੀਗੇ, ਉਹਨਾਂ ਦੇ ਵਿੱਚ ਆਪਾਂ ਜੋ ਵੀ ਜੜੀ ਬੂਟੀ ਰਸਤੇ ਵਿੱਚ ਦੇਖ ਰਹੇ ਸੀ, ਸੜਕਾਂ ਕੰਢੇ ਉੱਗਿਆ ਸੀ, ਉਹਦਾ ਮਤਲਬ ਕਿ ਕੋਈ ਨਾ ਕੋਈ ਬੈਨੀਫਿਟ ਜ਼ਰੂਰ ਸੀ। ਤੇ ਮੈਂ ਪਿੱਛੇ ਬਾਬਾ ਜੀ ਨਾਲ ਵੀ ਇੱਕ ਜਿੱਦਾਂ ਵੀਡੀਓ ਬਣਾਈ ਆ, ਉਹ ਅਜੇ ਪੋਸਟ ਕਰਨੀ ਆ, ਉਹਦੇ ਵਿੱਚ ਤਾਂ ਮੈਂ ਹੋਰ ਵੀ ਹੈਰਾਨ ਹੋਇਆ ਕਿ ਕਈ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੂੰ ਆਪਾਂ ਪੈਰਾਂ ਥੱਲੇ ਮਿੱਧ ਦਿੰਨੇ ਆ, ਉਹਦੇ ਵਿੱਚ ਵੀ ਬੈਨੀਫਿਟ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਆਹੋ, ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਕੋਈ ਇਦਾਂ ਦੀ ਚੀਜ਼ ਨਹੀਂ ਹੋਊਗੀ, ਉਹ ਸਾਨੂੰ ਨੌਲੇਜ ਦੀ ਕਮੀ ਹੋਊਗੀ ਵੀ ਇਹ ਕਿਸ ਚੀਜ਼ ਲਈ ਆ, ਪਰ ਜਿਉਂ-ਜਿਉਂ ਨੌਲੇਜ ਵੱਧਦੀ ਆ ਵੀ ਅੱਛਾ ਆ ਵੀ ਆ, ਆ ਵੀ ਆ, ਆ ਵੀ ਆ ਯੂਜ਼ ਲਈ, ਮਤਲਬ ਇਹਦਾ ਇਹ ਬੈਨੀਫਿਟ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਕੈਸੀ ਕੁਦਰਤ ਦੇ ਵਿੱਚ ਦੇਖ ਲਓ ਤਾਕਤ ਆ।
ਹਾਂ ਬਿਲਕੁਲ।
ਅਸਲ 'ਚ ਦਵਾਈਆਂ ਦੇਖੋ ਕਿੰਨੀਆਂ ਲੋਕ ਹੁਣ ਖਾਣ ਡਏ ਆ, ਸਾਰਿਆਂ ਦੇ ਘਰਾਂ 'ਚ ਦਵਾਈਆਂ। ਸੋ ਸਾਨੂੰ ਇਹਨਾਂ ਨੂੰ ਯੂਜ਼ ਕਰਨਾ ਆ ਜਾਵੇ ਜੇ।
ਹੂੰ ਇੱਕ ਮਿੰਟ। ਹੂੰ ਹੂੰ ਹੂੰ
ਥੋਰ ਦੀ ਅਸੀਂ ਪਿਛਲੀ ਵਾਰੀ ਗੱਲ ਕੀਤੀ ਸੀ।
ਹੂੰ
ਹੁਣ ਭਾਜੀ ਤੁਸੀਂ ਕਿਤੇ ਅੱਗੇ ਆਏ ਨਾ, ਤੁਹਾਨੂੰ ਮੈਂ ਇਹਦੀ ਸਬਜ਼ੀ ਬਣਾ ਕੇ ਖਿਲਾਊਂਗਾ।
ਹਾਂਜੀ, ਇਹ ਕਿਹਦੀ ਕਹਿੰਦੇ ਤੁਸੀਂ?
ਆਹ ਜਿਹੜੇ ਥੋਰ ਨਹੀਂ, ਜਿਹਨੂੰ ਛਿੱਤਰ ਥੋਰ ਕਹਿ ਦਿੰਦੇ, ਗੱਲ ਕੀਤੀ ਸੀ ਨਾ, ਕੈਕਟਸ ਵੈਜੀਟੇਬਲ ਜਿਹੜੀ, ਤੁਸੀਂ ਗੁੰਮੀਆਂ ਲੱਗੀਆਂ ਹੁਣ ਕਾਫੀ ਕਈ ਥਾਵਾਂ 'ਤੇ।
ਹਾਂ, ਇਹ ਕੀਤੀ ਕੀਤੀ ਬਿਲਕੁਲ ਇਹਦੀ, ਹਾਂ ਬਿਲਕੁਲ ਬਿਲਕੁਲ, ਇਹਦੀਆਂ ਗੁੰਮੀਆਂ ਦੇਖੀਆਂ ਮੈਂ ਇਸ ਵਾਰੀ, ਹਾਂ ਦੇਖੀਆਂ ਮੈਂ ਦੇਖੀਆਂ, ਬਿਲਕੁਲ ਬਿਲਕੁਲ।
ਤੇ
ਨਹੀਂ ਚਲੋ ਆਪਾਂ
ਸੋ ਅਸੀਂ ਮਲਟੀ ਵਿਟਾਮਿਨਸ ਦੇ ਪਿੱਛੇ ਪੈ ਰਹੇ ਹਾਂ।
ਹਾਂਜੀ ਹਾਂਜੀ
ਅਕਸਰ ਨਾ ਬਾਹਰੋਂ ਜਦੋਂ ਕੋਈ ਕੈਨੇਡਾ ਅਮਰੀਕਾ ਤੋਂ ਆਉਂਦੇ ਆ ਨਾ, ਤਾਂ ਮਲਟੀ ਵਿਟਾਮਿਨਸ ਦੇ ਤੁਸੀਂ ਦੇਖੋਗੇ ਉਹ ਲੈ ਕੇ ਆਉਂਦੇ ਆ ਡੱਬੀਆਂ ਜਿਹੀਆਂ।
ਹੂੰ ਲੈ ਕੇ ਆਉਂਦੇ, ਹਾਂ ਬਿਲਕੁਲ ਲੈ ਕੇ ਆਉਂਦੇ ਆ,
ਸੋ ਇੱਦਾਂ ਦੀ ਚੀਜ਼ਾਂ ਖਾ ਲਓ।
ਖਾ ਲਓ। ਹਾਂ ਨਹੀਂ, ਅੱਜ ਕੱਲ੍ਹ ਤਾਂ ਭਾਜੀ ਗੋਲਾਂ ਬਹੁਤ ਆ, ਗੋਲਾਂ ਦੇ ਵਿੱਚ ਮੈਨੂੰ ਕਿਸੇ ਨੇ ਦੱਸਿਆ ਕਿ ਗੋਲਾਂ ਇੱਕ ਤੁਹਾਡਾ ਸੰਪੂਰਨ ਮਤਲਬ ਉਹ 'ਚ ਮਲਟੀਵਿਟਾਮਿਨ ਆ, ਤੁਹਾਨੂੰ ਮਲਟੀਵਿਟਾਮਿਨ ਖਾਣ ਦੀ ਜ਼ਰੂਰਤ ਹੀ ਨਹੀਂ।
ਗੋਲਾ। ਬਿਲਕੁਲ ਬਿਲਕੁਲ ਬਿਲਕੁਲ।
ਅਪ੍ਰੈਲ ਮਹੀਨਾ ਅਪ੍ਰੈਲ ਮਹੀਨਾ ਸਾਰਾ ਹੀ ਹੈ ਨਾ, ਕਹਿੰਦੇ ਗੋਲਾਂ ਖਾ ਲਓ।
ਅੱਗੇ ਕੌਣ ਖਾਂਦਾ ਸੀ ਵੇਖ ਲਓ।
ਤੂਤ ਤੂਤ ਨੂੰ ਜਿਹੜੀਆਂ ਗੋਲਾਂ ਲੱਗਦੀਆਂ, ਕਈ ਜਗ੍ਹਾ ਤੇ ਤੂਤੀਆਂ ਕਹਿੰਦੇ ਉਹਨਾਂ ਨੂੰ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਤੂਤੀਆਂ।
ਤੇ ਚਲੋ ਠੀਕ ਆ ਭਾਜੀ, ਧੰਨਵਾਦ।
ਠੀਕ ਆ ਜੀ।
ਆਪਾਂ ਹੋਰ ਵੀ ਜਾਣਕਾਰੀ ਲਵਾਂਗੇ ਤੁਹਾਡੇ ਕੋਲੋਂ। ਇਹ ਤਾਂ ਪਾਰਟਿਕੂਲਰਲੀ ਆਪਾਂ ਇਹ ਗੁਲਕੰਦ ਦੇ ਬਾਰੇ ਜਾਣਨਾ ਸੀ, ਫੁੱਲ ਜਿਹੜੇ ਗੁਲਾਬ ਦੇ ਫੁੱਲ ਆ ਉਹਨਾਂ ਦਾ ਮਿਸਯੂਜ਼ ਨਾ ਹੋਵੇ, ਉਹਨਾਂ ਤੋਂ ਕਿੱਦਾਂ ਫਾਇਦਾ ਲੈ ਸਕਦੇ ਹੋ ਤੁਸੀਂ।
ਬਿਲਕੁਲ ਬਿਲਕੁਲ ਜੀ। ਗੁਲਕੰਦ ਦੇ ਉੱਤੇ। ਬਿਲਕੁਲ। ਘਰਾਂ ਦੇ ਬਾਹਰ ਲੱਗੇ ਹੁੰਦੇ ਆ, ਘਰੇ ਬਣਾਓ ਆਪਣਾ ਤੇ ਯੂਜ਼ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਠੀਕ ਆ ਭਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ, ਤੁਸੀਂ ਆਏ।
ਠੀਕ ਆ ਜੀ, ਬਹੁਤ ਵਧੀਆ ਜੀ, ਧੰਨਵਾਦ ਜੀ, ਧੰਨਵਾਦ।
ਬਹੁਤ ਵਧੀਆ ਲੱਗਦਾ ਆ ਕੋਈ ਨੌਲੇਜ ਜਿਹੜੀ ਹੈ ਤੁਸੀਂ ਜਿੱਦਾਂ ਸ਼ੇਅਰ ਕਰਦੇ ਆ ਨਾ ਸਾਡੇ ਸਾਰੇ ਵਿਊਅਰਸ ਦੇ ਨਾਲ, ਤੇ ਉਹਨਾਂ ਲਈ ਵੈਲਿਊਏਬਲ ਹੁੰਦੀ ਇਹ, ਮਤਲਬ ਕਿ ਉਹਨਾਂ ਨੂੰ ਬੈਨੀਫਿਟ ਮਿਲੇਗਾ ਇਸ ਚੀਜ਼ ਤੋਂ ਬਹੁਤ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਨੈਕਸਟ ਵਲੌਗ ਵਿੱਚ ਮਿਲਦੇ ਹਾਂ ਜੀ ਬਹੁਤ ਜਲਦ। ਧੰਨਵਾਦ।